ਲੋਕ ਹਿੱਤ, ਲੋਕਾਂ ਦੀ ਆਵਾਜ਼।
ਤੇ ਰੇਲਾਂ ਤੇ ਬਿਠਾਉਣ ਵਾਲੀ ਜ਼ਿੰਮੇਵਾਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਕਾਨੂੰਨ ਲਿਆਉਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ। ਕੇਂਦਰ ਦੀ ਬੁੱਚੜ ਸਰਕਾਰ ਮੁਰਦਾਬਾਦ। ਲੋਕਾਂ ਦਾ ਲਹੂ ਪੀਣੀਆਂ ਸਰਕਾਰਾਂ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ।
ਵੀ ਜਿਹੜੀ ਜਿੱਤ ਆ, ਇਹ ਆਪਣਾ ਮੈਸੇਜ ਜਿਹੜਾ ਹੈ ਮੋਦੀ ਤੱਕ ਜਾਣਾ ਹੈ। ਤੇ ਆਪਾਂ ਜਿਹੜੇ ਜਿੰਨੇ ਵੀ ਬੰਦੇ ਸੱਜੇ ਖੱਬੇ ਘੁੰਮਦੇ ਆ, ਜੇ ਤੁਸੀਂ ਆਪਣਾ ਘਰੋਂ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਜਿਹੜੇ ਰੇਲਵੇ ਪਟੜੀ ਦੇ ਉੱਤੇ ਅੱਜ ਪਿਸ਼ਾਬ ਕਰੋ, ਕਿਉਂਕਿ ਪਤਾ ਲੱਗੇ ਜਦੋਂ ਟ੍ਰੇਨ ਆਉਂਦੀ ਵੀ ਕੋਈ ਯੋਧੇ ਇੱਥੇ ਬੈਠੇ ਸੀ। ਤੇ ਤੁਸੀਂ ਢਿੱਲੇ ਨਾ ਪਿਆ ਕਰੋ, ਜਦੋਂ ਇੱਥੇ ਆਉਂਦੇ ਹੋ ਤੇ ਬੜੀ ਸੂਝ ਬੂਝ ਦੇ ਨਾਲ ਆਉਂਦੇ, ਬੜੀ ਸਮਝ ਦੇ ਨਾਲ ਆਉਂਦੇ। ਇੱਕ ਆਪਾਂ ਹਿਸਾਬ ਨਾਲ ਜੇ ਮੰਨ ਲਓ ਟ੍ਰੇਨ ਹੀ ਆ ਜਾਂਦੀ ਤਾਂ ਆਪਾਂ ਹੁਣ ਸ਼ਹੀਦੀ ਪਾਉਣ ਵਾਸਤੇ ਪਹੁੰਚੇ ਇੱਥੇ, ਐਵੇਂ ਨਹੀਂ ਗਏ ਆਏ। ਆਪਾਂ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਣਾ ਹੈ ਤੇ ਦਿੰਦੇ ਆਏ ਆ। ਤੇ ਸਭ ਤੋਂ ਪਹਿਲਾਂ ਮੇਰਾ ਪਿੰਡ ਮੇਰੀ ਸ਼ਾਨ ਵੱਲੋਂ ਤੁਹਾਡੇ
ਇਸ ਕਰਕੇ ਤੁਸੀਂ ਬਹੁਤ ਲੀਡਰ ਆਏ ਨੇ, ਹਾਜ਼ਰੀ ਭਰਨੀ ਹੈ, ਲੈ ਲਓ ਕਿੰਨਾ ਦਾ ਜਾ ਚੁੱਕਾ ਹੈ। ਸਭ ਜੀ ਆਇਆਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵਾਰ ਫੇਰ ਤੋਂ ਹੋਰ ਕੁਲਦੀਪ ਸਿੰਘ ਮੋਦੇ, ਉਹ ਵੀ ਸਾਡੇ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਧੰਨਵਾਦ ਹੈ ਬਹੁਤ ਬਹੁਤ। ਹੋਰ ਵੀ ਜਿਹੜੇ ਕਿਸਾਨ ਵੀਰ ਜਿਹੜੇ ਮੋਹਤਬਰ ਸੱਜਣ ਪਹੁੰਚੇ ਨੇ, ਉਹਨਾਂ ਦਾ, ਇਲਾਕੇ ਦੇ ਸ਼ਖਸੀਅਤਾਂ ਪਹੁੰਚੀਆਂ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਇਸ ਮੋਰਚੇ ਨੂੰ ਜਿਹੜੀ ਆਣ ਕੇ ਅਹਿਮੀਅਤ ਦਿੱਤੀ ਆ। ਕਿਉਂਕਿ ਅਸਲ ਦੇ ਵਿੱਚ ਜੇ ਆਪਾਂ ਕਿਸੇ ਜਥੇਬੰਦੀ ਦੇ ਨਾਲ ਜੁੜੇ ਆ, ਕਿਸੇ ਮੋਰਚੇ ਦੇ ਨਾਲ ਜੁੜੇ ਆ, ਉਹ ਓਨਾ ਚਿਰ ਸਫਲ ਨਹੀਂ ਹੋਣਾ ਜਿੰਨਾ ਚਿਰ ਅਸੀਂ ਇਹਨੂੰ ਸਾਂਝੇ ਤੌਰ ਤੇ ਨਹੀਂ ਲੈਂਦੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਨਹੀਂ ਲੈਂਦੇ। ਜੇ ਇਹਨਾਂ ਮੋਰਚਿਆਂ ਦੇ ਵਿੱਚ ਵੀ ਆਪਾਂ ਪਾਰਟੀ ਬਾਜ਼ੀਆਂ ਕਰਕੇ ਬਹਿ ਗਏ ਤੇ ਆਪਾਂ ਕਦੇ ਵੀ ਕਾਮਯਾਬ ਨਹੀਂ ਹੋਵਾਂਗੇ, ਕਿਉਂਕਿ ਜਿਹੜੀਆਂ ਇਹ ਪਾਰਟੀ ਬਾਜ਼ੀਆਂ ਅਸਲ 'ਚ ਸਰਕਾਰ ਵੱਲੋਂ ਤਿਆਰ ਕੀਤੀਆਂ ਨੀਤੀਆਂ ਦੇ ਆਧਾਰ ਤੇ ਹੁੰਦੀਆਂ ਨੇ ਤੇ ਸਾਡੇ ਲੋਕ ਉਹਨਾਂ 'ਚ ਵੰਡੇ ਜਾਂਦੇ ਆ, ਏਕਤਾ ਦੀ ਜਿਹੜੀ ਆ ਉਹ ਤਰੇੜ ਪੈ ਜਾਂਦੀ ਆ ਤੇ ਅਸੀਂ ਜਿਹੜੇ ਆ ਕਿ ਕਿਸੇ ਵੀ ਮੋਰਚੇ ਨੂੰ ਜਿਹੜਾ ਸਫਲ ਨਹੀਂ ਬਣਾ ਸਕਦੇ। ਇਹ ਤਰੇੜਾਂ ਨੇ ਅੱਜ ਤੱਕ ਜੇ ਇਸੇ ਤਰ੍ਹਾਂ ਕਿਤੇ ਸਾਡਾ ਇਕੱਠ ਰਹਿ ਜਾਂਦਾ ਤੇ ਸ਼ਾਇਦ ਅੱਜ ਸਾਡੇ ਇਸ ਮੋਰਚੇ ਦੀ ਰੂਪਰੇਖਾ ਇਹ ਕਿਸੇ ਹੋਰ
ਦਿਸ਼ਾ ਵੱਲ ਹੋਣੀ, ਹੋਰ ਬੁਲੰਦੀਆਂ ਤੇ ਪਹੁੰਚਣੀ। ਚਲੋ, ਪ੍ਰਮਾਤਮਾ ਅਗਾੜੀ ਫਿਰ ਵੀ ਅਰਦਾਸ ਕਰਦੇ ਹਾਂ ਕਿ ਜਿਹੜੀਆਂ ਤਰੇੜਾਂ ਪਈਆਂ ਨੇ, ਉਹ ਜ਼ਰੂਰ ਸ਼ਾਇਦ ਕੋਈ ਸਮਾਂ ਪਾ ਕੇ ਮਿਟ ਜਾਣ।
ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਆ। ਸਾਰੀ ਹੀ ਗੱਲ ਜ਼ੁਲਮ ਦੇ ਖਿਲਾਫ ਵਾਲੀ ਆ। ਆਪਣੇ ਆਪ ਨੂੰ ਸਾਂਭਣਾ, ਆਪਣੀ ਸੋਚ ਸੱਚੀ ਸੁੱਚੀ ਰੱਖਣੀ, ਸੱਚੇ ਕੰਮ ਦੇ ਹਾਮੀ ਭਰਨੀ ਤੇ ਨਾਮ ਜਪਣਾ, ਵੰਡ ਕੇ ਛਕਣਾ ਤੇ ਇਕੱਠੇ ਹੋ ਕੇ ਗੁਰਮਤਾ ਕਰਕੇ ਜਿੱਧਰ ਨੂੰ ਵੀ ਆਪਾਂ ਫੈਸਲਾ ਕਰਕੇ ਤੁਰਾਂਗੇ ਤੇ ਜਿੱਤ ਤੁਹਾਡੇ ਪੈਰ ਚੁੰਮੂਗੀ। ਇਹ ਫਲਸਫਾ ਜਿਹੜਾ ਸਾਡੇ ਸਾਹਮਣੇ ਉਹ ਦਿਸ ਰਿਹਾ। ਅਸੀਂ ਜੋ ਮਹਿਸੂਸ ਕਰ ਰਹੇ ਹਾਂ ਇਸ ਵੇਲੇ, ਭਾਵੇਂ ਕਿ ਉਹ ਜਥੇਬੰਦੀ ਦੇ ਵਿੱਚ ਹੋਵੇ ਕੋਈ, ਭਾਵੇਂ ਉਹ ਜਥੇਬੰਦੀਆਂ ਤੋਂ ਬਾਹਰ ਹੋਵੇ, ਗੱਲ ਸਾਰਿਆਂ ਦੇ ਸਮਝ ਆ ਰਹੀ ਆ। ਜਾਣ ਕੇ ਅਸੀਂ ਵੇਸਲਾਪਣ ਰੱਖ ਛੱਡੀਏ ਤੇ ਭਾਵੇਂ 100 ਵਾਰ ਰੱਖ ਛੱਡੀਏ, ਜਿਹੜੀ ਅਸੀਂ ਛਮਾਹੀ ਵਾਲੀ ਫਸਲ ਪਾਲ ਰਹੇ ਆ ਜਾਂ ਜਿਹੜਾ ਆਪਣਾ ਪਰਿਵਾਰ ਪਾਲਣ ਡਏ ਆ, ਉਸ ਚੀਜ਼ ਨੂੰ ਮੁੱਖ ਰੱਖ ਕੇ ਆਪਣਾ ਆ ਥੋੜੇ ਦਿਨ ਪਹਿਲਾਂ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਉਹ ਗੱਲ ਕਹੀ ਕਿ ਮੈਂ ਧਰਨੇ ਦੇ ਵਿੱਚ ਕੋਈ ਗੱਲ ਕਹਿਣੀ ਚਾਹੁੰਦਾ ਹਾਂ। ਉਹ ਹਰਿਆਣੇ ਦੇ ਆਗੂ ਸੀ, ਉਹਨਾਂ ਕਿਹਾ ਵੀ ਤੁਸੀਂ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਤੇ ਕੋਈ ਨਾ ਕੋਈ ਜਿਹੜੇ ਉਸ ਧਰਨਾ ਚੱਲਦੇ ਨੂੰ ਕੋਈ ਥੋੜਾ ਸਮਾਂ ਨਹੀਂ ਹੁੰਦਾ। ਇੱਕ ਫਸਲਾਂ ਨੂੰ ਬੋਲੇ ਸੋ ਨਿਹਾਲ। ਜੇ ਲਿਆ ਬਾਪੂ ਕਿਤੇ ਆ ਜਾਂਦਾ ਤੇ ਫੇਰ ਹੀ ਗੱਲ।
ਉਹ ਕੌਂਕੇ ਸਾਹਿਬ ਬੈਠੇ ਮਗਰ।
ਸੋ ਨਿਹਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਇੱਕ ਹੋਰ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਦਿਲੋਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਲੱਗਾ, ਪ੍ਰਮਾਤਮਾ ਚੜ੍ਹਦੀ ਕਲਾ ਕਰੇ, ਸਾਨੂੰ ਜਿੱਤ ਪ੍ਰਾਪਤ ਜਿਹੜੀ ਹੈ ਉਹ ਹੋਵੇ। ਹੁਣ ਮੈਂ ਬੇਨਤੀ ਕਰਦਾ ਹਾਂ ਕਿ ਸਰਦਾਰ ਬੀਰ ਸਿੰਘ ਖਹਿਰਾ। ਠੀਕ ਹੈ ਜੀ, ਬਾਪੂ ਕਹਿੰਦਾ ਮੈਂ ਜੀ ਲਾਉਣ ਵਾਸਤੇ ਕਵਿਤਾ ਫੇਰ ਲਾਉਣੀ ਇੱਕ, ਕਿਉਂਕਿ
ਗਿਆ, ਮੈਨੂੰ ਕਹਿੰਦਾ, "ਚਾਚਾ, ਮੇਰਾ ਟਾਇਰ ਪਾਟ ਗਿਆ।" ਮੈਂ ਕਿਹਾ, "ਯਾਰ, ਨਾਲ ਤੇ ਤੂੰ ਸਾਡੇ ਜਾਂਦਾ ਨਹੀਂ।" ਆਂਹਦਾ, "ਨਹੀਂ, ਮੇਰੇ ਨਾਲ ਚੱਲ।" ਮੈਂ ਕੀਤਾ ਵੀ ਮੈਂ ਝੰਡਾ ਬੁੱਝ ਪਾ ਲਿਆ ਤੇ ਦੋਵੇਂ ਜਾਣੇ ਅਸੀਂ। ਮੈਂ ਜਾ ਕੇ ਆਖਿਆ ਦੁਕਾਨਦਾਰ ਨੂੰ, "ਉੱਪਲ ਸਾਹਿਬ, ਇਹ ਮੁੰਡੇ ਨੇ ਟਾਇਰ ਖੜ੍ਹਿਆ।" "ਨਹੀਂ, ਅਸੀਂ ਦਰਖਾਸਤ ਲਿਖੀ, ਅਸੀਂ ਗਰੰਟੀ ਕੀਤੀ ਉਹ।" ਮੈਂ ਕਿਹਾ, "ਚੰਗਾ, ਠੀਕ ਆ।" ਮੈਂ ਕੱਢ ਕੇ ਨਾ ਝੰਡਾ ਐਂ ਕਰਕੇ ਵਿਖਾਇਆ ਤੇ ਕੰਨ ਨੂੰ ਫੋਨ ਲਾ ਲਿਆ ਮੈਂ। ਆਂਹਦਾ, "ਨਹੀਂ ਫੌਜੀ ਸਾਹਿਬ, 2 ਮਿੰਟ, ਟਾਇਰ ਹੁਣੇ ਲੈ ਜਾਓ।" ਇੰਨੀ ਤਾਕਤ ਆ ਝੰਡੇ ਦੇ ਵਿੱਚ। ਸਾਡੀ ਕਿਸਾਨੀ ਨਾ ਰਹੀ, ਸਾਡੀ ਜਵਾਨੀ ਨਾ ਰਹੀ, ਤੇ ਅਸੀਂ ਕੀ ਕਰਨਾ ਇਹਨਾਂ ਨੂੰ? ਇਹ ਕਰਕੇ ਵੇਖੋ, ਕਿਸਾਨ ਵੀ ਰੋਣ ਡਿਆ ਤੇ ਜਵਾਨ ਵੀ ਰੋਣ ਡਿਆ। ਲਾਲ ਬਹਾਦਰ ਸ਼ਾਸਤਰੀ ਨੇ ਉਦੋਂ ਨਾਅਰਾ ਲਾਇਆ ਸੀ, ਜੈ ਜਵਾਨ ਤੇ ਜੈ ਕਿਸਾਨ। ਨਹੀਂ ਤੇ ਜਦੋਂ ਲੜਾਈ ਲੱਗੀ ਆ, ਇੰਦਰਾ ਗਾਂਧੀ ਨੇ ਫੌਜਾਂ ਨੂੰ ਆਖਤਾ ਸੀ ਵੀ ਜਿਹੜੀ ਫੌਜ ਆ, ਇਹ ਬਿਆਸ ਤੋਂ ਉਰਲੇ ਬੰਨੇ ਲਾਇਓ। ਤੇ ਦੋ ਜਨਰਲ ਸੀ, ਜਨਰਲ ਹਰਭਗਤ ਸਿੰਘ ਆਰਮੀ ਦਾ ਤੇ ਏਅਰ ਮਾਰਸ਼ਲ ਅਰਜਨ ਸਿੰਘ ਸੁਰ ਸਿੰਘ ਦਾ। ਦੋਵਾਂ ਨੇ ਫੋਨ ਤੇ ਗੱਲ ਕੀਤੀ ਵੀ ਆਪਣੇ ਉਹ ਨਨਕਾਣਾ ਸਾਹਿਬ ਚਲੇ ਗਿਆ, ਪੰਜਾ ਸਾਹਿਬ ਚਲੇ ਗਿਆ ਤੇ ਹਰਿਮੰਦਰ ਸਾਹਿਬ ਵੀ ਜਾਣ ਵਾਲਾ ਜੋ। ਉਹ ਆਂਹਦਾ, "ਫਿਕਰ ਨਾ ਕਰ, 15 ਮਿੰਟਾਂ ਦੇ ਵਿੱਚ ਮੈਂ ਛਾਂ ਕਰ ਦੂੰ ਜਹਾਜ਼ਾਂ ਦੀ।" ਤੇ 15 ਮਿੰਟਾਂ ਦੇ ਵਿੱਚ ਏਅਰ ਮਾਰਸ਼ਲ ਅਰਜਨ ਸਿੰਘ ਨੇ ਜਹਾਜ਼ਾਂ ਦੀ ਛਾਂ ਕਰਤੀ ਤੇ ਹਰਿਮੰਦਰ ਸਾਹਿਬ ਉਦੋਂ ਵੱਜਿਆ ਜਰਨੈਲਾਂ ਦੇ ਸਿਰ ਤੇ। ਅੱਜ ਵੀ ਸਾਡਾ ਜਰਨੈਲ, ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤੇ ਭਰਾ ਆਪਣੀਆਂ ਮੰਗਾਂ ਨਹੀਂ ਮੰਨੀਆਂ ਜਾਣੀਆਂ। ਅਸੀਂ ਆਹਨੇ, ਸਾਡਾ ਕਿਹਦਾ ਜੀ ਕਰਦਾ ਮਰਨ ਨੂੰ? ਮੈਨੂੰ ਜੀ ਕਰਦਾ ਕਿਸੇ ਦਾ? ਮਾੜੀ ਜਿਹੀ ਬਿਮਾਰੀ ਹੁੰਦੀ ਹੈ, ਬੜੇ ਡਾਕਟਰ ਕੋਲ ਜਾਂਦੇ ਆ। ਪਰ ਉਹ ਇੱਕ ਜੱਟ ਅੱਜ 22 ਦਿਨ ਹੋ ਗਏ, ਉਹਨੇ ਕੋਈ ਮੂੰਹ 'ਚ ਕੋਈ ਚੀਜ਼ ਨਹੀਂ ਪਾ ਕੇ ਵੇਖੀ। ਤੇ ਸਾਡੇ ਰਾਤ ਨੂੰ ਜਿਹੜੇ ਲੋਕ ਨਾ ਪੀ ਕੇ ਤੇ ਨਾਅਰੇ ਮਾਰਦੇ ਫਿਰਦੇ ਜਾਂ ਖਨੌਰੀ ਵਾਲੇ ਬਾਰਡਰ ਲਈ ਕੋਈ ਮੂੰਹ ਨਹੀਂ ਕਰਦਾ। ਮੇਰੇ ਪਿੰਡ ਦਾ ਮੇਰਾ ਭਰਾ ਵੱਡਾ ਪ੍ਰਗਟ ਸਿੰਘ ਬਾਬੇ ਕੇ, ਸਾਰੇ ਜਾਣਦੇ ਉਹਨੂੰ। 13 ਮਹੀਨੇ ਇਕੱਲਾ ਰਿਹਾ, ਉਹਦਾ ਨਾਲ ਟਰੈਕਟਰ ਟਰਾਲੀ ਲੈ ਕੇ, ਇੱਕੋ ਉਹਦਾ ਮੁੰਡਾ ਵਾ, ਉਹਦਾ ਕੰਮ ਚੱਲਦਾ ਨਾ, ਤੇ ਫੇਰ ਉਹਨੂੰ 18, 9-10 ਮਹੀਨੇ ਉਹਨੂੰ ਫੇਰ ਉੱਥੇ ਇਕੱਲੇ ਨੂੰ ਬੈਠੇ ਨੂੰ। ਫਿਰ ਸਾਡਾ ਜੀ ਨਹੀਂ ਕਰਦਾ ਜਾਣ ਨੂੰ। ਜੇ ਆਪਾਂ ਜਾਵਾਂਗੇ ਤੇ ਸਾਡੀਆਂ ਮੰਗਾਂ ਤਾਂ ਮੰਗੀਆਂ ਜਾਣੀਆਂ ਜੇ।
ਦੇ ਵਿੱਚ ਜੁੜ ਜਾਂਦਾ ਵਾ। ਭਾਵੇਂ ਕਿ ਅੱਜ ਆਪਾਂ ਸਮੇਂ ਦੇ ਮੁਤਾਬਕ ਉਹਨਾਂ ਹਾਲਾਤਾਂ ਨੂੰ ਚੇਂਜ ਕੀਤਾ ਕਿ ਜਿਵੇਂ ਸਮੇਂ-ਸਮੇਂ ਦੇ ਮੁਤਾਬਕ ਆਪਾਂ ਅੱਜ ਚੇਂਜ ਕਰਕੇ ਅੱਜ ਜਿਹੜੇ ਜਮਹੂਰੀਅਤ ਦੇ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਵਿਚਰ ਰਹੇ ਆ। ਜਗਦੀਪ ਸਿੰਘ ਜੀ ਡੱਲੇਵਾਲ ਵੀ ਭੁੱਖ ਹੜਤਾਲ ਤੇ ਹਨ, ਕਿਉਂਕਿ ਇਹ ਸਾਡੀਆਂ ਮਜਬੂਰੀਆਂ ਬਣ ਗਈਆਂ, ਪਰ ਸਾਡੀ ਭੁੱਖ ਹੜਤਾਲ ਦੀ ਆਵਾਜ਼ ਆਪਾਂ ਵੇਖ ਰਹੇ ਹਾਂ ਕਿ ਇਹਨਾਂ ਬੋਲੀਆਂ ਸਰਕਾਰਾਂ ਤੱਕ ਨਹੀਂ ਪਹੁੰਚਦੀ। ਬਹੁਤ ਸਾਰੀਆਂ ਮੰਗਾਂ ਹਨ, ਪਰ ਸਾਨੂੰ ਚਾਹੀਦਾ ਇਹ ਹੈ ਕਿ ਸਾਨੂੰ ਏਕੇ ਦੇ ਨਾਲ ਦੁਬਾਰੇ ਮਤਭੇਦ ਭੁਲਾ ਕੇ ਨਗਰਾਂ ਦੇ ਵਿੱਚੋਂ ਇੱਕ ਇਕੱਠ ਦੇ ਰੂਪ ਦੇ ਵਿੱਚ ਵੱਡੇ ਕਾਫਲਿਆਂ ਦੇ ਤੌਰ ਤੇ ਆਪਾਂ ਹਰ ਇੱਕ ਗੁਰਸਿੱਖ ਦਾ ਫਰਜ਼ ਮੰਗਾਂ ਨੇ ਉਹਨਾਂ ਨੂੰ ਮੰਨ ਸਕੀਏ, ਕਿਉਂਕਿ ਕਿਸਾਨੀ ਪੱਖ ਦੇ ਵਿੱਚੋਂ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦੋਵਾਂ ਫੋਰਮਾਂ ਵੱਲੋਂ, KMM ਤੇ SKM non political ਵੱਲੋਂ ਅੱਜ 12 ਤੋਂ 4 ਵਜੇ, 12 ਤੋਂ 3 ਵਜੇ ਤੱਕ ਰੇਲ ਰੋਕੋ ਅੰਦੋਲਨ 3 ਘੰਟਿਆਂ ਦਾ ਦਿੱਤਾ ਗਿਆ। ਅੰਮ੍ਰਿਤਸਰ ਵਿੱਚ 9 ਥਾਵਾਂ, ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਪਠਾਨਕੋਟ ਵਿੱਚ ਪਰਮਾਨੰਦ ਸਟੇਸ਼ਨ, ਹੁਸ਼ਿਆਰਪੁਰ ਵਿੱਚ ਪੰਜ ਥਾਵਾਂ, ਟਾਂਡਾ, ਹੁਸ਼ਿਆਰਪੁਰ, ਦਸੂਹਾ, ਮੰਡਿਆਲਾ ਅਤੇ ਮਹਿਲਪੁਰ। ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ, ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ। ਮੋਹਾਲੀ ਦੇ ਵਿੱਚ ਮੋਹਾਲੀ ਸਟੇਸ਼ਨ, ਸਰਸੀਨੀ ਪਿੰਡ ਦੇ ਵਿੱਚ ਰੇਲ ਰੋਕੋ ਹੋਊਗਾ। ਪਟਿਆਲਾ ਵਿੱਚ ਸ਼ੰਭੂ, ਜਿੱਥੇ ਮੋਰਚੇ ਤੇ ਅਸੀਂ ਬੈਠੇ ਹਾਂ, ਪਟਿਆਲਾ ਤਬਲਾਟ ਇੱਥੇ ਹੋਊਗਾ। ਇਹ ਤੋਂ ਗਾਹਾਂ ਲੁਧਿਆਣੇ ਦੇ ਵਿੱਚ ਸਾਹਨੇਵਾਲ ਤੇ ਮੁੱਲਾ ਬਹਿਰਾਮ ਹੋਊਗਾ। ਇਹ ਤੋਂ ਗਾਹਾਂ ਜਲੰਧਰ ਵਿੱਚ ਜਲੰਧਰ ਕੈਂਟ, ਕਪੂਰਥਲਾ ਵਿੱਚ ਲੋਹੀਆਂ, ਸੁਲਤਾਨਪੁਰ, ਫਗਵਾੜਾ, ਹਮੀਰਾ, ਤਰਨਤਾਰਨ ਦੇ ਵਿੱਚ ਪੱਟੀ, ਖੇਮਕਰਨ ਤੇ ਤਰਨਤਾਰਨ ਸਟੇਸ਼ਨ। ਇਸ ਤਰੀਕੇ ਨਾਲ ਫਿਰੋਜ਼ਪੁਰ, ਤਲਵੰਡੀ, ਬਸਤੀ ਟੈਂਕਾਂ ਵਾਲੀ, ਮੱਖੂ, ਮੱਲਾਂਵਾਲਾ, ਤਲਵੰਡੀ ਭਾਈ, ਜਗਰਾਉਂ, ਇਹ ਪੰਜ ਥਾਵਾਂ ਤੇ। ਮੋਗਾ ਦੇ ਵਿੱਚ ਅਜੀਤਵਾਲ, ਡਗਰੂ, ਮੋਗਾ, ਸੰਗਰੂਰ ਦੇ ਵਿੱਚ ਸੁਨਾਮ, ਮਲੇਰਕੋਟਲੇ ਵਿੱਚ ਅਹਿਮਦਗੜ੍ਹ, ਮਾਨਸਾ ਵਿੱਚ ਮਾਨਸਾ ਮੇਨ ਤੇ ਬਟੇਰਾ, ਬਠਿੰਡਾ ਵਿੱਚ ਰਾਮਪੁਰਾ ਤੇ ਹੋਰਨਾਂ ਥਾਵਾਂ ਤੇ ਵੀ ਹੋਊਗਾ। ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ। ਮੁਕਤਸਰ ਵਿੱਚ ਮਲੋਟ ਦੇ ਵਿੱਚ ਹੋਊਗਾ, ਫਰੀਦਕੋਟ ਦੇ ਵਿੱਚ ਵੀ ਹੋਊਗਾ, ਬਰਨਾਲੇ ਦੇ ਵਿੱਚ ਵੀ ਦੋ ਥਾਵਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ। ਇਸ ਤਰ੍ਹਾਂ ਇਹ ਲਗਭਗ 50-51 ਥਾਵਾਂ ਦੀ ਪੁਸ਼ਟੀ ਹੋ ਚੁੱਕੀ ਆ। ਲਗਭਗ ਇੰਨੀਆਂ ਹੀ ਥਾਵਾਂ ਤੇ ਹੋਰ, ਠੀਕ ਹੈ, ਜਥੇਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ, ਉੱਥੇ ਹੋਊਗਾ। ਮਨਜੀਤ ਸਿੰਘ ਧਨੇਰ ਜਿਹੜੇ BKU Dakaunda ਦੇ ਪ੍ਰਧਾਨ ਨੇ, ਪੰਜ ਥਾਵਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋਲ ਮੈਸੇਜ ਆਏ ਨੇ। ਤੋ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲਵੇ ਸਟੇਸ਼ਨ ਆ, ਜਿੱਥੇ ਫਾਟਕ ਆ, ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾਂ ਪੂਰੇ ਪੰਜਾਬ 'ਚ ਜਾਮ ਕਰ ਦਿਓ। ਇਹ ਤੋਂ ਅਗਾਂਹ SGPC ਨੇ ਸਾਨੂੰ ਬਹੁਤ ਸਾਰੇ ਥਾਵਾਂ ਤੇ ਲੰਗਰ ਮੁਹੱਈਆ ਕਰਾਇਆ, ਸਟੇਸ਼ਨਾਂ ਤੇ ਲੰਗਰ ਮੁਹੱਈਆ ਕਰਾਇਆ, ਉਹਨਾਂ ਦੇ ਧੰਨਵਾਦੀ ਹਾਂ। ਕੱਲ੍ਹ ਸਿੰਘ ਸਾਹਿਬ ਖਨੌਰੀ ਬਾਰਡਰ ਤੇ ਪਹੁੰਚੇ, ਬਹੁਤ ਸਾਰੇ ਪੰਜਾਬੀ ਗਾਇਕ ਪਹੁੰਚੇ, ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਪਹੁੰਚੀਆਂ। ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਭਰਾਓ, ਲੋਕ ਲਹਿਰ ਬਣ ਗਈ ਆ। ਇਸ ਲੋਕ ਲਹਿਰ ਦੇ ਵਿੱਚ ਅੱਜ ਲੱਖਾਂ ਲੋਕ, ਕਿਸਾਨ, ਮਜ਼ਦੂਰ, ਨੌਜਵਾਨ ਸ਼ਾਮਲ ਹੋਣੇ ਚਾਹੀਦੇ ਆ ਔਰ ਤੁਸੀਂ ਦੇਖੋਗੇ ਇਹ ਮੋਰਚਾ ਜਿੱਤ ਵਾਲੇ ਪਾਸੇ ਨੂੰ ਵਧੂਗਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਜਿੰਨੇ ਰੇਲ ਰੋਕੋ ਅੰਦੋਲਨ ਹੋਏ ਆ, ਇਹ ਸਾਰਿਆਂ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਤੁਸੀਂ ਕਰਕੇ ਕਰ ਦਿਓ। ਅਸੀਂ ਸ਼ਾਮਾਂ ਨੂੰ ਇਹਦੇ ਬਾਰੇ ਜਾਣਕਾਰੀ ਦਾਂਗੇ। ਧੰਨਵਾਦ।